ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Parmjeet Bhakna Punjabi Khabarnama ਦੇ ਵਿੱਚ ਅੱਜ ਦੀ ਵੱਡੀ ਖਬਰ ਲੈ ਕੇ ਆ ਗਿਆ ਭਾਈ ਤੁਹਾਡੇ ਵਾਸਤੇ। ਤੇ ਵੱਡੀ ਖਬਰ ਨਿਕਲ ਕੇ ਆਈ ਆ ਚੰਡੀਗੜ੍ਹ ਤੋਂ, ਜਿੱਥੇ ਪੰਜਾਬ ਸਰਕਾਰ ਨੇ ਸੂਬੇ ਦੇ ਜਿਹੜੇ ਪੀਸੀਐਸ ਅਧਿਕਾਰੀ ਆ, ਇਹਨਾਂ ਦੀ ਮਨਮਰਜ਼ੀ ਦੀ ਜਿਹੜੀ ਪੋਸਟਿੰਗ ਦੀਆਂ ਤਿੰਨ ਜਗ੍ਹਾ ਦੱਸਣ ਦੀ ਜਿਹੜੀ ਕਿ ਗੱਲ ਕਹੀ ਆ। ਬਈ ਭਾਈ ਇਹ ਪੀਸੀਐਸ ਅਧਿਕਾਰੀ ਆਪਣੇ ਮਨਪਸੰਦ ਦੀਆਂ ਤਿੰਨ ਜਗ੍ਹਾ ਦੱਸ ਸਕਦੇ ਆ। ਤੇ ਸਰਕਾਰ ਨੇ ਜਿਹੜਾ ਆਈਏਐਸ ਬ੍ਰਾਂਚ ਦੇ ਸਾਰੇ ਅਧਿਕਾਰੀਆਂ ਨੂੰ ਇਸ ਸੰਬੰਧ ਦੇ ਵਿੱਚ ਬਕਾਇਦਾ ਤੌਰ ਤੇ ਮੈਸੇਜ ਕੀਤਾ ਬਈ ਜਿਹੜੇ ਹੁਣ ਪੀ ਪੀ ਸੀ ਐਚ ਅਧਿਕਾਰੀ ਇਹਨਾਂ ਦੀ ਨਵੀਆਂ ਪੋਸਟਿੰਗਾਂ ਤਿੰਨ ਥਾਵਾਂ ਤੇ ਦੱਸ ਕੇ ਕੀਤੀਆਂ ਜਾਣਗੀਆਂ। ਉਹ ਤੋਂ ਬਾਅਦ ਸਰਕਾਰ ਆਪਣੀ ਮਰਜ਼ੀ ਦੇ ਨਾਲ ਇਹਨਾਂ ਦੀ ਪੋਸਟਿੰਗ ਕਰੂਗੀ ਤੇ ਤਿੰਨ ਥਾਵਾਂ ਉਹ ਦੱਸ ਸਕਦੇ ਆ ਵੀ ਅਸੀਂ ਆਹ ਇਲਾਕੇ ਜਾਣਾ, ਅਸੀਂ ਆਹ ਇਲਾਕੇ ਜਾਣਾ। ਉਹ ਤੋਂ ਬਾਅਦ ਸਰਕਾਰ ਫਿਰ ਆਪਣਾ ਫਾਈਨਲ ਫੈਸਲਾ ਦਊ। ਤੇ ਤੁਹਾਨੂੰ ਦੱਸੀਏ ਵੀ ਸੂਬੇ ਦੇ ਵਿੱਚ ਸਿਆਸਤ ਤੇ ਅਫਸਰ ਸ਼ਾਹੀ ਦਾ ਜਿਹੜਾ ਸਿਆਸੀਕਰਨ, ਇਹ ਇੱਕ ਵੱਡਾ ਮੁੱਦਾ ਬਣੀ ਜਾਂਦਾ। ਤੇ ਉੱਚ ਅਧਿਕਾਰੀਆਂ ਦਾ ਕਹਿਣਾ ਦਰਅਸਲ ਮੁੱਖ ਮੰਤਰੀ ਦੇ ਵਿਧਾਇਕਾਂ ਦਾ ਜਿਹੜਾ ਕਿ ਆਪਣੇ ਚਹੇਤੇ ਅਧਿਕਾਰੀਆਂ ਨੂੰ ਪੋਸਟਿੰਗ ਦਿਵਾਉਣ ਦਾ ਬਹੁਤਾ ਦਬਾਅ ਰਹਿੰਦਾ। ਹਰੇਕ ਅਫਸਰ ਕਹਿੰਦਾ ਵੀ ਸਾਡੇ ਹਿਸਾਬ ਦਾ ਮੰਤਰੀ, ਸਾਡੇ ਹਿਸਾਬ ਦਾ ਬੰਦਾ ਸਾਡੇ ਇਲਾਕੇ 'ਚ ਆਉਣਾ ਚਾਹੀਦਾ, ਜਿਹੜਾ ਸਾਡੀ ਮਰਜ਼ੀ ਨਾਲ ਕੰਮ ਕਰ ਸਕੇ। ਇਸੇ ਕਰਕੇ ਜ਼ਿਆਦਾ ਜ਼ੋਰ ਕਰਦੇ ਆ ਤੇ ਕੈਪਟਨ ਨੇ ਇਹ ਤੋਂ ਬਚਾਉਣ ਵਾਸਤੇ ਇਹ ਗੱਲਾਂ ਨਾ ਹੋਣ, ਇਸੇ ਕਰਕੇ ਅਧਿਕਾਰੀਆਂ ਨੂੰ ਇਹ ਮੌਕਾ ਦਿੱਤਾ ਬਈ ਵਾਧੂ ਦਬਾਅ ਦਾ ਖਾਤਮਾ ਹੋ ਸਕੇ। ਤੇ ਜਿਹੜੇ ਸਵਾਲ ਆ, ਇਹ ਸਵਾਲ ਸਿਸਟਮ ਕਿੰਨਾ ਕੁ ਪਾਰਦਰਸ਼ੀ ਹੈ, ਇਹ ਸਾਰਾ ਦੇਖਿਆ ਜਾਊਗਾ। ਤੇ ਹਾਲਾਂਕਿ ਇਹ ਸਵਾਲ ਜਿਹੜਾ ਸਿਸਟਮ ਹੈ ਕਿੰਨਾ ਕੁ ਪਾਰਦਰਸ਼ੀ ਹੈ, ਇਹ ਪ੍ਰਸ਼ਾਸਨ ਦੇ ਸੁਧਾਰਾਂ ਦੇ ਤੌਰ ਤੇ ਸਰਕਾਰ ਦੀ ਇਹ ਪਹਿਲ ਬਹੁਤ ਚੰਗੀ ਮੰਨੀ ਜਾ ਰਹੀ ਆ ਵੀ ਇਹ ਤਾਂ ਕਦਮ ਬਹੁਤ ਵਧੀਆ ਚੱਕਿਆ ਕੈਪਟਨ ਸਾਹਿਬ ਨੇ। ਬਈ ਹੁਣ ਅਧਿਕਾਰੀਆਂ ਦਾ ਜਿਹੜਾ ਕਿ ਸਿਆਸੀਕਰਨ ਨਹੀਂ ਹੋਊਗਾ, ਨਹੀਂ ਹਰੇਕ ਬੰਦਾ ਕਹਿੰਦਾ ਭਾਈ ਫਲਾਣੇ ਅਫਸਰ ਨੂੰ ਸਾਡੇ ਇਲਾਕੇ ਚ ਲਾ ਦਿਓ, ਸਾਡੇ ਇਲਾਕੇ ਚ ਲਾ ਦਿਓ। ਤੇ ਅਧਿਕਾਰੀਆਂ ਦਾ ਕਹਿਣਾ ਇਹ ਵੀ ਆ ਵੀ ਪੰਜਾਬ ਦੀ ਜਿਹੜੀ ਪ੍ਰਸ਼ਾਸਨਿਕ ਇਤਿਹਾਸ ਹੈ, ਇਹਦੇ ਵਿੱਚ ਇਹ ਪਹਿਲੀ ਵਾਰ ਹੋਣ ਲੱਗਿਆ। ਜੇ ਸੱਚਮੁੱਚ ਹੋ ਗਿਆ ਤਾਂ ਪੰਜਾਬ ਨੂੰ ਨਵੀਂ ਦਿਸ਼ਾ ਮਿਲ ਜੂ, ਨਵੀਂ ਦਿਸ਼ਾ ਦੇ ਨਾਲ ਪੰਜਾਬ ਅੱਗੇ ਵਧੂਗਾ। ਇਹਦੇ ਨਾਲ ਨਾ ਸਿਰਫ ਨਿਆਂਪਾਲਿਕਾ ਵਿੱਚ ਸੁਧਾਰ ਆਊਗਾ ਤੇ ਅਧਿਕਾਰੀਆਂ ਦਾ ਕਹਿਣਾ ਲੋਕਾਂ ਦੇ ਵਿੱਚ ਜਿਹੜਾ ਅੱਖਾਂ 'ਚ ਮਿੱਟੀ ਘੱਟਾ ਪਾਉਣ ਵਾਲਾ ਕੰਮ ਵੀ ਬੰਦ ਹੋ ਜਾਊਗਾ।
ਤੇ ਮਹਿਜ ਇੱਕ ਰਸਮ ਬਣ ਕੇ ਨਾ ਰਹਿ ਜੇ, ਇਸ ਕਰਕੇ ਸਰਕਾਰ ਇਹਦੇ ਵਿੱਚ ਕੋਈ ਅਣਗਹਿਲੀ ਨਹੀਂ ਲੈਣਾ ਚਾਹਦੀ ਤੇ ਸਖਤੀ ਦੇ ਨਾਲ ਇਹ ਗੱਲ ਨੂੰ ਲਾਗੂ ਕੀਤਾ। ਸੋ ਕੈਪਟਨ ਸਰਕਾਰ ਦੀ ਇੱਕ ਵੱਡੀ ਇਹ ਵੱਡਾ ਕਦਮ ਚੱਕਿਆ ਕੈਪਟਨ ਸਰਕਾਰ ਨੇ ਵੀ ਇਹ ਚੀਜ਼ਾਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਭਾਈ ਮੁਸ਼ਕਲ ਨਾ ਆਵੇ। ਸੋ ਭਾਈ ਇਹ ਇੱਕ ਵੱਡਾ ਸ਼ਲਾਘਾਯੋਗ ਕਦਮ ਕੈਪਟਨ ਸਰਕਾਰ ਦਾ ਬਈ ਹੁਣ ਆਪਣੀ ਮਰਜ਼ੀ ਨਾਲ ਤਿੰਨ ਤੁਸੀਂ ਸੂਬੇ ਦੱਸ ਸਕਦੇ, ਤਿੰਨ ਤੁਸੀਂ ਆਪਣੇ ਇਲਾਕੇ ਦੱਸ ਸਕਦੇ ਆ ਜਿੱਥੇ ਤੁਸੀਂ ਪੋਸਟਿੰਗ ਕਰਾਣੀ ਆ। ਸੋ ਭਾਈ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ ਸੁਣਨੀਆਂ ਤਾਂ ਤੁਸੀਂ ਭਾਈ ਸਾਡੇ YouTube channel ਨੂੰ ਲਾਗਨ ਕਰੋ, ਸਬਸਕ੍ਰਾਈਬ ਕਰੋ। ਤੇ ਹੁਣ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਕਰਦਾ ਪਿਆਰ ਭਰੀ ਸਤਿ ਸ੍ਰੀ ਅਕਾਲ।